ਮੈਂ ਪ੍ਰੈਸ ਦੇ ਵੀਰਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਅੱਜ ਲੇਟ ਤੁਹਾਨੂੰ ਕਾਲ ਕੀਤੀ ਹੈ। ਕੋਈ ਬਹੁਤ ਜ਼ਰੂਰੀ ਗੱਲ ਸੀ ਜਿਹੜੀ ਮੈਂ ਆਪਣਾ ਪੱਖ ਰੱਖਣਾ ਚਾਹੁੰਦਾ ਸੀ ਮੀਡੀਆ ਦੇ ਵਿੱਚ। ਮੈਂ ਦੱਸਣਾ ਚਾਹੁੰਦਾ ਕਿ ਜਦੋਂ ਚੋਣ ਕੱਲ ਹੋਣ ਵਾਲੀ ਇੱਕ ਜੂਨ ਨੂੰ, ਔਰ ਉਸ ਵੇਲੇ ਜਦੋਂ ਇਸ ਵੇਲੇ ਸਾਰੇ ਲੋਕ ਤਿਆਰੀ ਕਰ ਰਹੇ ਨੇ ਤੇ ਫੇਕ ਮੈਸੇਜ ਜਿਹੜੇ ਨੇ ਮੀਡੀਆ ਰਾਹੀਂ ਫੈਲਾਏ ਜਾ ਰਹੇ ਨੇ, ਕਾਲ ਆ ਰਹੀਆਂ ਨੇ, ਆਡੀਓ ਮੈਸੇਜ ਭੇਜੇ ਜਾ ਰਹੇ ਨੇ ਗਰੁੱਪਾਂ ਦੇ ਵਿੱਚ। ਔਰ ਜਿਹੜੀ ਆਮ ਆਦਮੀ ਪਾਰਟੀ ਹੈ, ਮੇਰਾ ਮੰਨਣਾ ਹੈ ਕਿ ਉਹਨਾਂ ਨੇ ਆਪਣੀ ਹਾਰ ਕਬੂਲ ਕਰ ਲਈ ਹੈ। ਅੱਜ ਮੇਰੇ ਦੋਸਤ ਹੈ, ਉਹਨਾਂ ਨੂੰ ਇੱਕ ਕਾਲ ਆਈ ਹੈ ਸੱਤ ਨੌਂ ਸੱਤ ਇੱਕ ਛੇ ਚਾਰ ਪੰਜ ਪੰਜ ਨੌਂ ਇੱਕ ਤੋਂ ਕਿ ਛੇ ਵੱਜ ਕੇ ਤੇਈ ਮਿੰਟ ਤੇ ਕਿ ਮੈਂ ਗੁਰਜੀਤ ਸਿੰਘ ਔਜਲਾ ਬੋਲਦਾ ਤੇ ਮੈਂ ਠੀਕ ਨਹੀਂਗਾ ਤੇ ਇਸ ਕਰਕੇ ਵੋਟਾਂ ਜਿਹੜੀਆਂ ਨੇ ਉਹਨਾਂ ਦੀ ਪਾਰਟੀ ਨੂੰ ਪਾ ਦਿਓ। ਬੜੇ ਦੁੱਖ ਦੀ ਗੱਲ ਹੈ, ਇੰਨੀ ਘਬਰਾਹਟ ਕਿਸ ਗੱਲ ਦੀ ਹੈ? ਆ ਗੁਰਜੀਤ ਸਿੰਘ ਔਜਲਾ ਬਿਲਕੁਲ ਤੰਦਰੁਸਤ ਬੈਠਾ, ਸਾਹਮਣੇ ਬੈਠਾ, ਸਵੇਰ ਦਾ ਕੰਮ ਕਰ ਰਿਹਾ। ਪਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਤੁਸੀਂ ਲੋਕਾਂ ਦੇ ਕੰਮ ਹੀ ਨਹੀਂ ਕਰਨੇ, ਜਦੋਂ ਲੋਕ ਵਿਰੋਧੀ ਫੈਸਲੇ ਕਰਨੇ ਆ, ਫਿਰ ਇਹੋ ਜਿਹੇ ਮਾੜੇ ਹੱਥਕੰਡੇ ਕਿਉਂ ਵਰਤਦੇ ਜੀ? ਇਹੋ ਜਿਹੀਆਂ ਵੌਇਸ ਮੈਸੇਜ ਸਪਰੈਡ ਕਰ ਰਹੇ ਜੇ ਕਿ ਤੁਹਾਨੂੰ ਵੋਟਾਂ ਮੇਰੀ ਥਾਂ ਤੇ ਤੁਹਾਨੂੰ ਪਾ ਦੇਣ। ਕਿਉਂ? ਕਿਉਂਕਿ ਤੁਸੀਂ ਲੋਕਾਂ ਦੇ ਕੰਮ ਨਹੀਂ ਕੀਤੇ, ਤੁਸੀਂ ਆਪਣੀ ਹਾਰ ਜਿਹੜੀ ਆ ਕਬੂਲ ਕਰ ਚੁੱਕੇ ਜੇ। ਮੈਂ ਤੁਹਾਨੂੰ ਵੌਇਸ ਮੈਸੇਜ ਵੀ ਸੁਣਾਉਣਾ ਚਾਹੁੰਦਾ।
ਮੈਂ ਤੁਹਾਡਾ ਆਪਣਾ ਗੁਰਜੀਤ ਔਜਲਾ। ਵੋਟਾਂ ਆ ਰਹੀਆਂ ਨੇ, ਮਾਫ ਕਰਿਓ, ਕਾਫੀ ਕੋਸ਼ਿਸ਼ ਤੋਂ ਬਾਅਦ ਵੀ ਇਸ ਵਾਰ ਕਾਂਗਰਸ ਦੀ ਹਾਲਤ ਥੋੜ੍ਹੀ ਜਿਹੀ ਕਮਜ਼ੋਰ ਹੈ। ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਤਾਨਾਸ਼ਾਹੀ ਨੂੰ ਦੂਰ ਰੱਖਣ ਲਈ ਜੋ ਵੀ ਮੋਦੀ ਨੂੰ ਹਰਾ ਰਿਹਾ ਹੋਵੇ, ਉਸ ਨੂੰ ਆਪਣਾ ਕੀਮਤੀ ਵੋਟ ਵੋਟ ਖਰਾਬ ਨਾ ਕਰੋ। ਕਾਂਗਰਸ ਮਤ ਕੋ ਇਸ ਵਾਰ ਦੇਸ਼ ਦੇ ਹਿੱਤ ਵਿੱਚ ਪੰਜੇ ਦੀ ਜਗ੍ਹਾ ਝਾੜੂ ਦਾ ਬਟਨ ਦਬਾਓ।
ਬੜੇ ਦੁੱਖ ਦੀ ਗੱਲ ਆ ਭਗਵੰਤ ਮਾਨ ਜੀ, ਇੰਨੀ ਘਬਰਾਹਟ ਕਿਸ ਗੱਲ ਤੋਂ ਹੋ ਗਈ? ਹਾਰ ਜਿੱਤ ਦਾ ਫੈਸਲਾ ਤੇ ਲੋਕਾਂ ਨੇ ਕਰਨਾ ਹੈ। ਅੱਜ ਜਿਹੜੇ ਗਲਤ ਮੈਸੇਜ ਫੈਲਾ ਰਹੇ ਜੇ, ਕੀ ਤੁਸੀਂ ਸਮਝਦੇ ਲੋਕ ਤੁਹਾਡੇ ਆਖੇ ਲੱਗ ਜਾਣਗੇ? ਮੈਂ ਤੁਹਾਨੂੰ ਜਾਣਦਾ ਹਾਂ, ਅਸੀਂ ਵੈਲ 'ਚ ਲੜਾਈ ਲੜਦੇ ਹਾਂ, ਕਦੀ ਇੱਕ ਦਿਨ ਵੀ ਵੈਲ 'ਚ ਮੋਦੀ ਸਾਹਿਬ ਦੇ ਵਿਰੁੱਧ ਨਹੀਂ ਤੁਸੀਂ ਉਤਰੇ ਕਦੀ ਮਹਿਲ 'ਚ। ਅਸੀਂ ਵੈਲ 'ਚ ਲੜਦੇ ਹਾਂ ਲੜਾਈ ਪਾਰਲੀਮੈਂਟ ਦੇ ਅੰਦਰ। ਮੈਂ ਸੱਚ ਦੱਸਦਾ ਲੋਕਾਂ ਨੂੰ। ਔਰ ਅੱਜ ਵੀ ਤੁਸੀਂ ਕੇਜਰੀਵਾਲ ਸਾਹਿਬ ਨੂੰ ਆਂਹਦੇ ਮੈਂ ਮੋਦੀ ਨਾਲ ਲੜਦਾ, ਤੁਸੀਂ ਤੁਸੀਂ ਤਾਂ ਕੇਜਰੀਵਾਲ ਸਾਹਿਬ ਅੰਦਰ ਗਏ ਨੇ ਤੁਹਾਡੇ ਮੁੱਖ ਮੰਤਰੀ, ਤੇ ਤੁਸੀਂ ਬਾਹਰ ਖੁਸ਼ੀ ਮਨਾਈ ਉਹਨਾਂ ਦੀ। ਦੋ ਦਿਨ ਤੁਹਾਡਾ ਰਿਕਾਰਡ ਕਰ ਲਓ ਫੇਸਬੁੱਕ ਤੇ, ਇੱਕ ਪ੍ਰੈਸ ਕਾਨਫਰੰਸ ਸੀ ਤੁਹਾਡੀ, ਤੇ ਤੁਹਾਡੇ ਜਿਹੜੇ ਜਿਹੜੇ ਰਾਜ ਸਭਾ ਮੈਂਬਰ ਬਣਾਏ ਜੀ, ਉਹ ਮੋਦੀ ਜੀ ਨਾਲ ਗੰਢ ਸੱਟ ਕਰੀ ਬੈਠੇ ਨੇ।
ਤੁਸੀਂ ਲੋਕ ਉਹਦੀ ਸੱਤਾ ਦਾ ਆਨੰਦ ਮਾਣਨ ਡਏ ਜੇ ਆਪਣੀ ਪਾਰਟੀ ਰਹਿ ਕੇ ਅਮਿਤ ਸ਼ਾਹ ਦੀ। ਔਰ ਦੂਜੀ ਗੱਲ ਇਹ ਕਿ ਫੇਕ ਮੈਸੇਜ, ਪਹਿਲੋਂ ਸਮਾਂ ਰਹਿਣ ਤੇ ਲੋਕਾਂ ਦੇ ਕੰਮ ਕਰਨੇ ਸੀ। ਅੱਜ ਗੁਰੂ ਨਗਰੀ ਨੇ ਫੈਸਲਾ ਕੀਤਾ ਹੈ ਕਿ ਤੁਹਾਡਾ ਜਵਾਬ ਜਿਹੜਾ ਵੋਟ ਦੇ ਵੋਟ ਦੇ ਨਾਲ ਦੇਣਗੇ, ਕਿਉਂਕਿ ਆਮ ਬੰਦਾ ਜਿਹੜਾ ਉਹ ਲੜ ਨਹੀਂ ਸਕਦਾ ਤੁਹਾਡੇ ਨਾਲ। ਤੁਹਾਡੇ ਕੋਲ ਪੁਲਿਸ ਹੈ, ਤੁਹਾਡੇ ਕੋਲ ਤੰਤਰ ਹੈ। ਅੱਜ ਵੀ ਤੁਸੀਂ ਬਹੁਤ ਦਬਕੇ ਮਾਰ ਰਹੇ ਜੇ ਲੋਕਾਂ ਨੂੰ, ਪੁਲਿਸ ਦੇ ਜ਼ੋਰ ਨਾਲ ਤੰਗ ਕਰ ਰਹੇ ਜੇ। ਬੇ ਟਾਈਮ ਦੇ ਉੱਤੇ ਕਣਕਾਂ ਵੰਡੀਆਂ ਜਾ ਰਹੀਆਂ ਨੇ, ਜਿਹੜੇ ਡਿਪੂ ਹੋਲਡਰ ਨੇ ਉਹ ਵੀ ਅਸੀਂ ਸ਼ਿਕਾਇਤਾਂ ਸਾਰੀਆਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੀਤੀਆਂ ਨੇ, ਸਭ ਕੁਝ ਕੀਤਾ ਹੈ, ਪਰ ਸਾਨੂੰ ਘਬਰਾਹਟ ਕੋਈ ਨਹੀਂ। ਪਰ ਇੱਕ ਗੱਲ ਇਹ ਜ਼ਰੂਰੀ ਹੈ ਕਿ ਲੋਕਤੰਤਰ ਦੇ ਵਿੱਚ ਇੰਨੀ ਘਟੀਆ ਰਾਜਨੀਤੀ ਮੇਰਾ ਖਿਆਲ ਕਿਸੇ ਨੇ ਨਹੀਂ ਦੇਖੀ ਹੋਊਗੀ। ਔਰ ਗੁਰੂ ਨਗਰੀ ਦੇ ਵਿੱਚ ਕਾਸ਼ ਤੁਸੀਂ ਕਿਤੇ ਕਾਰਪੋਰੇਸ਼ਨ ਬਣਾਈ ਹੁੰਦੀ, ਅੱਜ ਲੋਕਾਂ ਦੇ ਮਾੜੇ ਹਾਲਤ ਨਾ ਹੁੰਦੇ। ਅੱਜ ਧਰਨਾ ਲੱਗਾ, ਬੱਤੀ ਬੱਤੀ ਨਹੀਂ ਆ ਰਹੀ ਦੋ ਦਿਨ ਤੋਂ ਸੀ ਡਿਵੀਜ਼ਨ ਦੇ ਬਾਹਰ, ਦੋ ਦਿਨ ਤੋਂ ਬੱਤੀ ਹੈ ਨਹੀਂ ਗੀ। ਗੰਦਾ ਪਾਣੀ ਸਾਰੀਆਂ ਕਲੋਨੀਆਂ 'ਚ ਪੀਣ ਵਾਲਾ ਆ ਰਿਹਾ, ਸੀਵਰੇਜ ਬਲੌਕ, ਔਰ ਲੋਕ ਤੁਹਾਨੂੰ ਅੱਜ ਤੁਹਾਡੇ ਬੂਥ ਨਹੀਂ ਲੱਗ ਰਹੇ ਸਾਰੇ ਸ਼ਹਿਰ 'ਚ, ਲੋਕ ਤੁਹਾਡੇ ਬੂਥ ਤੇ ਬਹਿਣਾ ਪਸੰਦ ਨਹੀਂ ਕਰ ਰਹੇ, ਤੁਹਾਡੇ ਵਰਕਰ ਤੁਹਾਨੂੰ ਛੱਡ ਕੇ ਜਾ ਰਹੇ ਕਿਉਂਕਿ ਤੁਸੀਂ ਉਹਨਾਂ ਲੋਕਾਂ ਨੂੰ ਪਾਰਟੀਆਂ 'ਚ ਲਾਏ ਜਿਨ੍ਹਾਂ ਵਿਰੁੱਧ ਲੜਾਈ ਲੜਦੇ ਰਹੇ। ਤੁਸੀਂ ਕਹਿੰਦੇ ਹੋ ਤਾਨਾਸ਼ਾਹ ਲੋਕ ਨੇ ਅਕਾਲੀ ਦਲ ਦੇ, ਉਹਨਾਂ ਲੋਕਾਂ ਨੂੰ ਆਪਣੇ ਨਾਲ ਲਿਆ ਕੇ ਖੜਾ ਕਰ ਲਿਆ ਜਿਨ੍ਹਾਂ ਤੇ ਤੁਸੀਂ ਗੰਭੀਰ ਇਲਜ਼ਾਮ ਲਾਉਂਦੇ ਹੋ। ਅੱਜ ਤੁਹਾਡੇ ਵਰਕਰ ਤੁਹਾਨੂੰ ਛੱਡ ਕੇ ਜਾ ਰਹੇ ਨੇ ਕਿਉਂਕਿ ਤੁਸੀਂ ਆਪਣੀ ਆਈਡੀਓਲੋਜੀ ਤੋਂ ਭਟਕ ਗਏ। ਪਰ ਇੱਕ ਚੀਜ਼ ਤੁਸੀਂ ਤੁਸੀਂ ਤਾਂ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਫਰਾਡ ਬੰਦੇ ਜੇ, ਉਹ ਤੁਸੀਂ ਆਪਣੇ ਨਾਲ ਜ਼ਰੂਰ ਰੱਖਿਆ। ਮੈਂ ਇਹ ਗੱਲਾਂ ਬਹੁਤ ਕਰਦਾ ਨਹੀਂ ਸੀ, ਪਰ ਮੈਨੂੰ ਅੱਜ ਜਦੋਂ ਮੈਸੇਜ ਵੇਖੇ ਮੈਂ ਕਿਹਾ ਇੰਨੀ ਨੀਵੇਂ ਪੱਧਰ ਦੀ ਰਾਜਨੀਤੀ ਕਿ ਤੁਸੀਂ ਮੈਸੇਜ ਰਾਹੀਂ ਫੇਕ ਮੈਸੇਜ ਫੈਲਾ ਰਹੇ ਜੇ ਗੁਰਜੀਤ ਔਜਲੇ ਨੇ ਠੀਕ ਨਹੀਂ ਗੇ, ਤੁਸੀਂ ਵਾਇਸ ਮੈਸੇਜ ਦੇ ਰਹੇ ਜੇ ਕਿ ਕਾਂਗਰਸ ਪਾਰਟੀ ਵੀਕ ਹੈ ਅੰਮ੍ਰਿਤਸਰ ਚ, ਅੰਮ੍ਰਿਤਸਰ ਤੱਕ ਚ। ਮੈਂ ਬਹੁਤ ਕਦੀ ਵੀ ਗੱਲ ਐਡਵਾਂਸ ਨਹੀਂ ਕੀਤੀ, ਕਦੀ ਮੈਂ ਆਪਣੇ ਤੋਂ ਉੱਚੀ ਗੱਲ ਨਹੀਂ ਕੀਤੀ, ਪਰ ਮੈਂ ਹੁਣ ਤੁਹਾਨੂੰ ਦੱਸ ਰਿਹਾ ਮਾਨ ਸਾਹਿਬ ਤਗੜੇ ਹੋ ਜਾਓ, ਚਾਰ ਤਰੀਕ ਨੂੰ ਰਿਜ਼ਲਟ ਵੇਖ ਲਿਓ ਤੁਹਾਡਾ ਕੀ ਬਣਦਾ ਇੱਥੇ, ਤੁਹਾਡੀ ਜ਼ਮਾਨਤ ਜ਼ਬਤ ਹੋਣੀ ਹੈ ਅੰਮ੍ਰਿਤਸਰ ਚ। ਮੈਂ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ ਜੀ, ਤੁਸੀਂ ਲਿਖ ਦਿੰਦੇ ਨਾ ਇੰਨੇ ਇੰਨੇ ਆਉਣੇ ਨੇ, ਅੱਜ ਮੈਂ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ ਤੁਹਾਡੀ ਜ਼ਮਾਨਤ ਜ਼ਬਤ ਹੋਣੀ ਹੈ ਅੰਮ੍ਰਿਤਸਰ ਤੋਂ, ਲਿਖ ਲਓ ਅੱਜ।
ਮਤਲਬ ਸ਼ਿਕਾਇਤ ਦਰਜ ਕਰਾਈ ਹੈ ਜੀ ਜਿਸ ਨੰਬਰ ਤੋਂ ਕਾਲ ਆਈ ਹੈ?
ਬਿਲਕੁਲ, ਮੈਂ ਕਮਿਸ਼ਨਰ ਸਾਹਿਬ ਨੂੰ ਸ਼ਿਕਾਇਤ ਵੀ ਦਰਜ ਕਰਾਈ, ਫੋਨ ਤੇ ਮੈਂ ਉਹਨਾਂ ਨੂੰ ਦੱਸਿਆ, ਉਹਨਾਂ ਮੈਂ ਐਫ ਆਈ ਆਰ ਦਰਜ ਕਰੋ ਔਰ ਮੈਸੇਜ ਸਪਰੈਡ ਹੋ ਰਿਹਾ ਉੱਤੇ ਵੀ ਐਫ ਆਈ ਆਰ ਦਰਜ ਕਰੋ। ਐਫ ਆਈ ਆਰ ਦਰਜ ਕਰਕੇ ਇਹ ਨਿਰਣੇ ਤੱਕ ਲੈ ਕੇ ਜਾਵਾਂਗੇ, ਜਿਹੜੇ ਫੈਲਾਉਣ ਵਾਲੇ ਉਹ ਮਤ ਸੋਚਣ ਕਿ ਲੱਭਣੇ ਨਹੀਂ, ਲੱਭ ਕੇ ਲੈ ਕੇ ਆਵਾਂਗੇ।
ਸਰ, ਲੋਕਲ ਨੰਬਰ ਤੋਂ ਆਈ ਕਾਲ?
ਲੋਕਲ ਨੰਬਰ ਹੈ।
ਕਿੰਨੇ ਨ- ਤੁਹਾਡੇ ਨੰਬਰ ਤੇ ਆਈ ਜਾਂ ਹੋਰ ਵੀ?
ਨਹੀਂ, ਮੇਰੇ ਨਹੀਂ, ਹੋਰ ਦੋਸਤ ਅਲੱਗ-ਅਲੱਗ ਨੰਬਰਾਂ ਤੇ ਆ ਰਹੀ, ਸਾਰੇ ਲੋਕੀ ਵੈਸੇ।
ਉਸ ਨੰਬਰ ਤੇ ਕਾਲ ਜਾ ਰਿਹਾ ਹੁਣ?
ਉਹ ਪਹਿਲਾਂ ਸਿਰਫ ਗਰਾਊਂਡ ਲੈਵਲ ਦੀ ਲੜਾਈ ਹੁੰਦੀ ਸੀ, ਲੇਕਿਨ ਹੁਣ ਲੱਗਦਾ ਸੋਸ਼ਲ ਮੀਡੀਆ ਦੇ ਵਿੱਚ ਅ, ਲੜਾਈ ਆ ਗਈ ਬਿਲਕੁਲ।
ਨਹੀਂ, ਜਿਹੜੇ ਬੰਦੇ ਫੇਲ ਹੁੰਦੇ ਨੇ ਉਹ ਬੰਦੇ ਫਿਰ ਇਹੋ ਜਿਹੇ ਹੱਥਕੰਡੇ ਵਰਤਦੇ ਨਾ। ਅਸੀਂ ਤਾਂ ਕਿਸੇ ਬਾਰੇ ਕੁਝ ਨਹੀਂ ਗੱਲ ਕੀਤੀ।
ਸਰ, ਉਸ ਨੰਬਰ ਤੇ ਕਾਲ ਜਾ ਰਹੀ ਹੈ ਹੁਣ ਜਦੋਂ ਕਰ ਕਰ-
ਨਾ, ਉੱਤੇ ਨਹੀਂ ਜਾਂਦੀ।
ਅੱਛਾ, ਉਸ ਨੰਬਰ ਤੇ ਕਾਲ ਬੈਕ ਨਹੀਂ ਹੁੰਦੀ?
ਕਾਲ ਬੈਕ ਨਹੀਂ ਹੁੰਦੀ।
ਔਜਲਾ ਸਾਹਿਬ, ਇੱਕ ਮੈਸੇਜ ਲੋਕਾਂ ਨੂੰ ਜਾ ਰਿਹਾ ਹੈ ਸਿੱਖ ਫॉर ਜਸਟਿਸ ਵੱਲੋਂ, ਇਹ ਸਾਰਿਆਂ ਦੇ ਮੋਬਾਈਲਾਂ ਤੇ ਆ ਰਿਹਾ ਕਿ ਆਮ ਆਦਮੀ ਪਾਰਟੀ ਦਾ ਸਮਰਥਨ ਕੀਤਾ ਜਾਵੇ। ਇਸ ਨੂੰ ਕਿਵੇਂ ਦੇਖਦੇ ਹੋ? ਜਿਹੜੇ ਗੁਰਪਤਵੰਤ ਪੰਨੂ ਨੇ, ਉਹਨਾਂ ਦੇ ਥੱਲੇ ਸਾਈਨ ਹੋਏ ਨੇ। ਇੱਥੋਂ ਤੱਕ ਕਿ ਮੀਡੀਆ ਦੇ ਕਈ ਜਿਹੜੇ ਪੱਤਰਕਾਰ ਨੇ, ਉਹਨਾਂ ਨੂੰ ਵੀ ਇਹ ਮੈਸੇਜ ਆ ਰਿਹਾ ਕਿ ਜਿਹੜੀ ਸਪੋਰਟ ਹੈ ਉਹ ਆਮ ਆਦਮੀ ਪਾਰਟੀ ਨੂੰ ਕੀਤੀ ਜਾਵੇ। ਇਹ ਤੁਹਾਡੇ ਸਾਹਮਣੇ ਹੀ ਇੱਕ ਉਹਨਾਂ ਦਾ ਲੈਟਰ ਪੈਡ ਜਿਹੜਾ ਹੈ ਉਹ ਪਿਆ ਹੈ। ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ
ਕਿ ਸਹਾਰਾ ਕਿਹਨਾਂ ਦਾ ਲਿਆ ਜਾ ਰਿਹਾ ਹੁਣ?
ਦੇਖੋ, ਇਹਨਾਂ ਦੇ ਸੰਬੰਧ ਉਹਨਾਂ ਨਾਲ ਪਹਿਲਾਂ ਹੀ ਹੈਗੇ ਆ। ਕੇਜਰੀਵਾਲ ਸਾਹਿਬ ਜਦੋਂ ਪਹਿਲੀ ਇਲੈਕਸ਼ਨ ਉਹਨਾਂ ਨੇ ਠਹਿਰੇ ਸੀ। ਇਹਨਾਂ ਦੇ ਖੁਦ ਦੇ ਜਿਹੜੇ ਕਨਵੀਨਰ, ਜਿਹੜੇ ਆਪਣੇ ਲੀਡਰ ਸੀ, ਨੈਸ਼ਨਲ ਲੀਡਰ ਸਨ ਜਿਹੜੇ ਇਹਨਾਂ ਦੀ ਪਾਰਟੀ ਚੋਂ ਬਾਹਰ ਹੋ ਗਏ, ਯਾਦਵਿੰਦਰ ਸੀ ਜਾਂ ਜਿਹੜੇ ਉਹ ਇੱਕ ਕਵੀ ਸੀ, ਉਹ ਖੁਦ ਕਹਿੰਦੇ ਰਹੇ ਆ ਕਿ ਸਾਡੇ ਕੋਲ ਜਿੰਨੇ ਖਾਲਿਸਤਾਨੀ ਸੀ ਸਾਡੇ ਕੋਲ ਆਉਂਦੇ ਰਹੇ ਆ।
ਫੰਡਿੰਗ ਆਉਂਦੀ ਰਹੀ ਹੈ ਜੀ ਬਾਹਰ?
ਕੁਦਰਤੀ ਗੱਲ ਹੈ, ਕੁਝ ਨਾ ਕੁਝ ਆਉਂਦਾ ਉਹ ਜਿਹੜਾ ਉਹਨਾਂ ਦੇ ਹੱਥ ਹੱਥ ਕੱਖ 'ਚ ਲਿਖ ਰਹੇ ਨੇ।
ਹੂੰ ਹੂੰ।
ਸੋ ਇਹ ਲੋਕ ਬਿਲਕੁਲ ਹੀ ਰਾਜਨੀਤੀ ਨੂੰ ਸੇਵਾ ਨਹੀਂ, ਇਹਨਾਂ ਲੋਕਾਂ ਨੇ ਧੰਦਾ ਬਣਾ ਲਿਆ। ਇਹ ਚ ਪਾਵਰ 'ਚ ਰਹਿਣ ਵਾਸਤੇ ਕੋਈ ਵੀ ਹੱਥ ਕੰਡਾ ਵਰਤ ਸਕਦੇ। ਮੈਂ ਦੇਖੋ ਗੱਲ ਕਰਦਾ, ਤੁਸੀਂ ਕੰਮ ਕੀਤੇ ਨਾ, ਕੰਮ ਦੇ ਆਧਾਰ ਤੇ ਵੋਟ ਮੰਗੋ। ਅਸੀਂ ਲੋਕ ਕੰਮ ਦੇ ਆਧਾਰ ਤੇ ਵੋਟ ਮੰਗਣ ਦੇ, ਅਸੀਂ ਤੇ ਕਿਸੇ ਬਾਰੇ ਕੁਝ ਨਹੀਂ ਕਹਿੰਦੇ। ਅਸੀਂ ਕਹਿੰਦੇ ਕੰਮ ਕੀਤੇ ਆ, ਵੋਟ ਪਾਓ। ਪਰ ਤੁਸੀਂ ਕਰ ਰਹੇ ਜੀ।
ਔਜਲਾ ਸਾਹਿਬ, ਕਾਂਗਰਸ ਅਲਾਈਅੰਸ ਦੀ ਜਿਹੜੀ ਗੱਲਬਾਤ ਚੱਲਦੀ ਪਈ ਉਹਦੇ ਵਿੱਚ ਇਹ
ਔ- ਔਜਲਾ ਸਾਹਿਬ, ਔਜਲਾ ਸਾਹਿਬ, ਕੁੰਵਰ ਵਿਜੇ ਕੁੰਵਰ ਵਿਜੇ ਪ੍ਰਤਾਪ ਸਿੰਘ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੇ ਅੱਜ ਭਗਵੰਤ ਮਾਨ ਕੋਲੋਂ ਅਸਤੀਫਾ ਮੰਗਿਆ। ਬੇਅਦਬੀ ਜਿਹੜੇ ਮਾਮਲਾ ਸੀ ਫਰੀਦਕੋਟ ਤੋਂ ਚੰਡੀਗੜ੍ਹ ਜਿਹੜਾ, ਉਹ ਤਬਦੀਲ ਹੋ ਗਿਆ। ਉਹਨਾਂ ਕਿਹਾ ਫੇਲੀਅਰ ਹੈ ਭਗਵੰਤ ਮਾਨ ਦਾ।
ਬਿਲਕੁਲ ਫੇਲੀਅਰ ਹੈ ਉਹਦਾ, ਸਰਕਾਰ 'ਚ ਵੀ ਫੇਲੀਅਰ ਹੈ ਉਹਦਾ, ਇਸ ਮੁੱਦੇ ਤੇ ਬਹੁਤ ਵੱਡਾ ਫੇਲੀਅਰ ਹੈ। ਡਰੱਗ ਦੇ ਵਿੱਚ ਸ਼ਰੇਆਮ ਰਾਘਵ ਚੱਢੇ ਦਾ ਨਾਂ ਆ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਦੋ ਅਫਸਰ ਉਹਦੇ ਲੱਗੇ ਨੇ। ਉਹਦਾ ਵੀ ਉਹ ਤਾਂ ਕੋਈ ਜਵਾਬ ਨਹੀਂ ਹੈਗਾ ਭਗਵੰਤ ਮਾਨ ਕੋਲ। ਅੱਜ ਅੰਮ੍ਰਿਤਸਰ ਜਿਹੜਾ ਦੋ ਸਾਲ ਤੋਂ ਕਾਰਪੋਰੇਸ਼ਨ ਹੈ ਨਹੀਂ ਗੀ, ਇਹਨਾਂ ਦੇ ਤਾਂ ਕੋਈ ਜਵਾਬ ਹੈ ਨਹੀਂ, ਕੋਈ ਕਾਉਂਸਲਰ ਹੈ ਨਹੀਂ ਗੇ। ਅੱਜ ਪਵਿੱਤਰ ਸ਼ਹਿਰ ਜਿਹੜਾ ਗੰਦਗੀ ਨਾਲ ਭਰਿਆ ਪਿਆ, ਅੱਜ ਜਿਹੜੀ ਹੈ ਗੰਦਾ ਪਾਣੀ ਜਿਹੜਾ ਵਾ ਹਰ ਬੰਦੇ ਨੂੰ ਪੀਣ ਨੂੰ ਮਿਲ ਰਿਹਾ, ਮਿਕਸ ਹੋ ਗਿਆ ਰਿਹਾ, ਸੀਵਰੇਜ ਬੰਦ, ਲਾਈਟਾਂ ਬਾਅਦ ਧਰਨਾ ਲੱਗਾ ਸੀਵਰੇਜ, ਤੁਸੀਂ ਵੇਖ ਲਓ, ਦੋ ਦਿਨ ਹੋ ਗਏ ਧਰਨਾ ਲੱਗੇ ਨੂੰ ਲੋਕਾਂ ਦਾ, ਪਾਣੀ ਲਾਈਟ ਹੀ ਨਹੀਂ, ਕੋਈ ਸੁਣਵਾਈ ਕਰਕੇ ਰਾਜੀ ਨਹੀਂਗਾ।
ਔਜਲਾ ਸਾਹਿਬ, ਇੰਡੀਆ ਗਠਬੰਧਨ ਦਾ ਪਾਰਟ ਹੈ ਆਮ ਆਦਮੀ ਪਾਰਟੀ। ਤੁਹਾਡੇ ਬਿਆਨ ਦੇ ਮੁਤਾਬਿਕ ਉਹ ਆਮ ਆਦਮੀ ਪਾਰਟੀ ਅਲਗਾਓਵਾਦੀ ਹੈ, ਫੰਡਿੰਗ ਇਹੋ ਜਿਹੇ ਦੇਸ਼ ਵਿਰੋਧੀ ਤਾਕਤਾਂ ਤੋਂ ਉਹਨਾਂ ਨੂੰ ਫੰਡਿੰਗ ਹੋ ਰਹੀ, ਤੇ ਉਹ ਪਾਰਟ ਹੈ, ਤੇ ਫਿਰ ਅਗਰ ਉਹ ਕਾਂਗਰਸ ਅਲਾਈਅੰਸ ਨਹੀਂ, ਇੱਕ ਮਿੰਟ, ਕਾਂਗਰਸ ਅਲਾਈਅੰਸ ਦੀ ਸਰਕਾਰ ਬਣਦੀ ਹੈ, ਉਹਦਾ ਪਾਰਟ ਬਣਨਗੇ ਤੇ ਕੀ ਉਹ
ਦੇਖੋ ਦੇਖੋ ਹਾਂ, ਬਿਲਕੁਲ, ਇਹ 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 ਆਫਟਰ ਚਾਰ ਤਰੀਕ ਤੋਂ ਬਾਅਦ ਅਸੀਂ ਤੈਅ ਕਰਾਂਗੇ ਕਿੱਦਾਂ ਇਹਨਾਂ ਨਾਲ ਨਜਿੱਠਣਾ ਸੀ, ਕਿਉਂਕਿ ਅਸੀਂ
ਇੱਕ ਆਪਣੇ ਆਪ ਆਪਣੇ ਲੈਵਲ ਤੇ ਕਿ ਨੈਸ਼ਨਲ ਲੈਵਲ ਤੇ?
ਨਹੀਂ, ਨੈਸ਼ਨਲ ਲੈਵਲ ਤੇ ਵੀ ਇਹਨਾਂ ਨਾਲ ਨਜਿੱਠਾਂਗੇ ਅਸੀਂ।
ਪਰ ਦਿੱਲੀ ਕਿ ਦਿੱਲੀ ਵਿੱਚ ਇਕੱਠੇ ਲੜ ਰਹੇ, ਜਿਵੇਂ ਲੜ ਰਹੇ, ਹਾਈ ਕਮਾਂਡ ਤੱਕ ਇਸ ਤਰ੍ਹਾਂ ਦੀ ਗੱਲ ਗਈ ਹੈ ਨਾਲ ਤੁਸੀਂ ਕਿ ਬਿਲਕੁਲ?
ਬਿਲਕੁਲ, ਆਹ ਸਾਰੀ ਗੱਲ ਜਿਹੜੀ ਹੈ ਉੱਥੇ ਅਸੀਂ ਭੇਜਾਂਗੇ, ਜੋ ਜੋ ਇਹਨਾਂ ਦੇ ਵਿਰੁੱਧ ਜੋ ਚੀਜ਼ਾਂ ਆ ਰਹੀਆਂ ਨੇ। ਬਾਕੀ ਫੈਸਲਾ ਹਾਈ ਕਮਾਂਡ ਦਾ ਆ। ਅਸੀਂ ਤੇ ਅਸੀਂ ਤੇ ਦੇਸ਼ ਦੀ ਵੇਖੋ ਲੜਾਈ ਲੜ ਰਹੇ ਹਾਂ ਡਿਕਟੇਟਰਸ਼ਿਪ ਦੇ ਵਿਰੁੱਧ। ਸੰਵਿਧਾਨ ਦੇ ਮੁਤਾਬਕ ਜਿਹੜੀ ਜਿਹੜੀ ਸਰਕਾਰ ਹੁੰਦੀ ਹੈ, ਕਨਸਟੀਟਿਊਸ਼ਨ ਨੂੰ ਆਪਾਂ ਲਾਗੂ ਕਰਨਾ ਹੁੰਦਾ, ਤੇ ਉਹਦੀ ਤਾਕਤ ਜਿਹੜੀ ਇਸ ਵੇਲੇ ਦੇਸ਼ 'ਚ ਬੈਠੀ ਹੈ ਉਹ ਦੇਸ਼ ਵਿਰੋਧੀ ਹੈ।
ਸੋ ਉਹਦੇ ਕਰਕੇ ਅਸੀਂ ਲੜਾਈ ਲੜ ਰਹੇ ਹਾਂ। ਅਸੀਂ- ਅਸੀਂ ਸੋਚਦੇ ਲਾਈਕ ਮਾਈਂਡਡ ਜਿਹੜੀਆਂ ਅਹ, ਪਾਰਟੀਆਂ ਨੇ, ਉਹ ਹਮੇਸ਼ਾ ਹੀ ਦੇਸ਼ 'ਚ ਇਕੱਠੀਆਂ ਹੁੰਦੀਆਂ ਨੇ। ਪਹਿਲੀ ਵਾਰ ਨਹੀਂ, ਐਨਡੀਏ 'ਚ ਵੀ ਹੈਗੀਆਂ ਸੀ ਜਿਹਨਾਂ ਐਨਡੀਏ ਦੇ ਵਿਰੁੱਧ ਲੜੀਆਂ ਨੇ, ਯੂਪੀਏ 'ਚ ਵੀ ਹੈਗੀਆਂ, ਯੂਪੀਏ ਵਿਰੁੱਧ ਲੜੀਆਂ ਨੇ। ਪਰ ਜਿਹੜੀ ਗੱਲ ਇਲੈਕਸ਼ਨ ਦੇ ਮੋੜ ਤੇ ਆ ਕੇ ਖੜੀ ਹੈ, ਇਹ ਚੀਜ਼ਾਂ ਡਿਸਕਸ ਹੋ ਜਾਣਗੀਆਂ, ਇਹਨਾਂ ਨੂੰ ਵੇਖਾਂਗੇ ਕਿ ਕਿਸ ਤਰੀਕੇ ਨਾਲ ਅਸੀਂ ਨਜਿੱਠਣਾ ਹੈ। ਪਰ ਅੱਜ ਸਮੇਂ ਤੇ ਉਸ ਤੇ ਆ ਕੇ ਤੁਸੀਂ ਅਫਵਾਹਾਂ ਫੈਲਾਓ, ਗਲਤ ਗੱਲਾਂ ਕਰੋ, ਉਹ ਜਿਹੜੀ ਹੈ ਨਿੰਦਨਯੋਗ ਹੈ। ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ, ਅਸੀਂ ਬਿਲਕੁਲ ਤੰਦਰੁਸਤ ਹੈ, ਆਪਣੀ ਵੋਟ ਦਾ ਇਸਤੇਮਾਲ ਕੱਲ ਸਮੇਂ ਸਿਰ ਜ਼ਰੂਰ ਕਰੋ ਔਰ ਸਮੇਂ ਸਿਰ ਜਾ ਕੇ ਲੋਕਾਂ ਨੂੰ ਔਰ ਕਾਂਗਰਸ ਪਾਰਟੀ ਦੀ ਮਦਦ ਕਰੋ। ਇਹ ਬਿਲਕੁਲ ਅਫਵਾਹ ਹੈ, ਮੈਂ ਇਹਦੇ ਇਹੋ ਜਿਹਾ ਕੋਈ ਬਿਆਨ ਨਹੀਂ ਦਿੱਤਾ।
ਔਜਲਾ ਸਾਹਿਬ, ਔਜਲਾ ਸਾਹਿਬ, ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਇਸ ਮੁੱਦੇ ਨੂੰ ਲੈ ਕੇ, ਤੁਹਾਡੇ ਮਨ 'ਚ ਕਿਤੇ ਨਾ ਕਿਤੇ ਡਰ ਹੈ ਕਿ ਲੋਕ ਇਸ ਮੈਸੇਜ ਨੂੰ ਸੁਣ ਕੇ ਜਿਹੜੇ ਨੇ ਆਮ ਆਦਮੀ ਪਾਰਟੀ।
ਦੇਖੋ, ਡਰ ਨਹੀਂ ਡਰ ਨਹੀਂ ਹੁੰਦਾ ਜਦੋਂ ਲੋਕਾਂ ਨੂੰ ਪਤਾ ਲੱਗੇ ਨਾ ਮੈਂ ਬੈਠਾ ਹਾਂ। ਜਦੋਂ ਤੁਸੀਂ ਜਦੋਂ ਕਿਸੇ ਨੂੰ ਮੈਸੇਜ ਗਲਤ ਦਿਓਗੇ, ਮੈਸੇਜ ਪਰ ਮੈਸੇਜ ਗਲਤ ਦੇਣਾ ਕਿ ਉਹਨਾਂ ਜਾਇਜ਼ ਹੈ? ਇਸੇ ਕਰਕੇ ਅਸੀਂ ਕੀਤਾ ਵੀ ਇਹ ਬਿਲਕੁਲ ਗਲਤ ਹੋ ਰਿਹਾ, ਇਹ ਨਹੀਂ ਹੋਣਾ।
ਨਹੀਂ, ਇਹ ਤੁਹਾਨੂੰ
ਔਜਲਾ ਸਾਹਿਬ ਇੱਕ ਪਾਸੇ ਦਾਅਵਾ ਕਰਦੇ ਆ ਕਿ ਮੈਂ ਤਿੰਨ ਲੱਖ ਲੀਡ ਤੋਂ ਜਿੱਤ ਰਿਹਾ, ਦੂਜੇ ਪਾਸੇ ਇਸ ਤਰੀਕੇ ਦੀਆਂ।
ਆ ਮੈਸੇਜ ਹਾਲ ਵੇਖ ਲਓ, ਆਡੀਓ ਵੇਖ ਲਓ, ਜਿੱਤਣ ਵਾਲਾ ਪਤਾ ਸਾਡੀ ਦਿਖਾਓ ਕੋਈ ਗੱਲ ਕੀਤੀ ਹੋਵੇ। ਅਸੀਂ ਅਸੀਂ ਤੇ ਬਿਲਕੁਲ ਕਹਿੰਦੇ ਲੋਕਾਂ ਨੂੰ ਆਪਣੀ ਮੱਤ ਦਾ ਅਧਿਕਾਰ ਕਰੋ। ਅਸੀਂ ਕਹਿੰਦੇ ਦਿਲ ਦੀ ਸੁਣੋ, ਫਿਰ ਚੁਣੋ ਕਿਸੇ ਨੂੰ।
ਔਰ ਔਰ
ਔਜਲਾ ਸਾਹਿਬ, ਲੱਗਦਾ ਵੀ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ ਮੁਕੰਮਲ ਪੂਰੀ ਤਰ੍ਹਾਂ ਸ- ਸਹੀ ਹੈਗੇ, ਕਿਉਂਕਿ ਤੁਸੀਂ ਬਾਰ-ਬਾਰ ਸੈਂਸਿਟਿਵ ਹਲਕਿਆਂ ਦੀ ਵੀ ਗੱਲ ਕੀਤੀ ਹੈ, ਬੂਥਾਂ ਦੀ ਵੀ ਗੱਲ ਕੀਤੀ।
ਬਿਲਕੁਲ, ਅਸੀਂ ਦੁਬਾਰਾ ਅੱਜ ਫੇਰ ਸ਼ਿਕਾਇਤ ਕੀਤੀ ਹੈ ਵੀ ਜਿੱਥੇ ਸੈਂਸਿਟਿਵ ਕਹੇ ਸੀ ਉੱਥੇ ਕੋਈ ਫੋਰਸ ਜਿਹੜੀ ਵਧਾਈ ਨਹੀਂ ਗਈ। ਅੱਜ ਦੁਬਾਰਾ ਅਸੀਂ ਕਮਿਸ਼ਨ ਨੂੰ ਲਿਖਿਆ, ਉੱਥੇ ਫੋਰਸ ਜਿਹੜੀਆਂ ਵੱਧ ਹੋਣੀਆਂ ਚਾਹੀਦੀਆਂ।
ਔਰ ਔਜਲਾ ਸਾਹਿਬ, ਜਿਵੇਂ ਦੇ ਹਾਲਾਤ ਨੇ, ਮੁੱਖ ਮੰਤਰੀ ਆਵਾਜ਼ ਦਬਾਉਣ ਲਈ ਲਗਾਤਾਰ ਉਹੀ ਤੇ ਪੰਜ ਰੱਖਦੇ ਨੇ, ਅੱਜ ਤੁਹਾਡੇ ਸਾਹਮਣੇ ਆਇਆ।
ਨਹੀਂ, ਤੁਸੀਂ ਕਹਿ ਰਹੇ ਹੋ ਜੀ।
ਅਜੀਤ ਦੇ ਜਿਹੜੇ ਸੰਪਾਦਕ ਨੇ ਸਾਹਿਬ, ਉਹਨਾਂ ਨੂੰ ਅੱਜ ਹਾਈ ਕੋਰਟ ਵੱਲੋਂ ਅਹ, ਮਿਲ ਗਿਆ ਹੈ, ਰੋਕ ਲੱਗ ਗਈ ਉਹਨਾਂ ਦੀ।
ਬਿਲਕੁਲ, ਉਹ ਬਹੁਤ ਚੰਗੀ ਗੱਲ ਹੋਈ ਹੈ ਕਿ ਜਿਹੜਾ ਅਹ, ਹਮਦਰਦ ਸਾਹਿਬ ਨੂੰ ਹਾਈ ਕੋਰਟ ਤੋਂ ਜਿਹੜੀ ਇਹ ਰੋਕ ਲੱਗੀ ਹੈ ਇਹਨਾਂ ਦੀ ਕੇਸ ਦੇ ਵਿੱਚ, ਔਰ ਇਹ ਹੋਣਾ ਹੀ ਸੀ, ਕਿਉਂਕਿ ਜਿਹੜੀ ਤਾਨਾਸ਼ਾਹੀ ਹੁੰਦੀ ਹੈ ਨਾ, ਤਾਨਾਸ਼ਾਹੀ ਬਹੁਤ ਚਿਰ ਨਹੀਂ ਚੱਲਦੀ, ਤਾਨਾਸ਼ਾਹੀ ਦਾ ਇੱਕ ਦਿਨ ਅੰਤ ਹੋਣਾ ਹੀ ਹੈ। ਔਰ ਜਿਹੜਾ ਮੀਡੀਆ, ਖਾਸ ਕਰਕੇ ਮੈਂ ਮੀਡੀਆ ਦਾ ਵੇਖਣ ਡਿਆ, ਜੀਬ ਜੀ ਨੂੰ ਬਿਲਕੁਲ ਅਹ, ਉੱਪਰੋਂ ਬੰਦ ਕਰ ਦਿੱਤਾ ਹੈ ਫਾਸਟ ਵੇ ਤੋਂ। ਜਿਹੜਾ ਜੀਤ ਅਦਾਰਾ ਹੈ ਉਹਦੇ ਮਾਲਕਾਂ ਦੇ ਉੱਤੇ ਪਰਚੇ। ਅਸੀਂ ਤੇ ਸਮਝਦੇ ਹਾਂ ਜਿੱਦਾਂ ਮੋਦੀ ਸਾਹਿਬ ਦੀ ਡਿਕਟੇਟਰਸ਼ਿਪ ਹੈ, ਉਹਦਾ ਥੱਲੇ ਮਾਨ ਸਾਹਿਬ ਦੀ ਡਿਕਟੇਟਰਸ਼ਿਪ ਹੈ। ਉਹੀ ਕੁਝ ਉਹ ਕਰਦੇ, ਉਹੀ ਕੁਝ ਇਹ ਕਰ ਰਹੇ। ਸੋ ਲੋਕਤੰਤਰ ਨੂੰ ਬਾਹਰ ਰੱਖਣ ਵਾਸਤੇ ਜਿਹੜੀ ਆਪੋਜੀਸ਼ਨ ਹੈ, ਹੈਲਦੀ ਆਪੋਜੀਸ਼ਨ ਨੂੰ ਸੁਣਨਾ ਵੀ ਜ਼ਰੂਰੀ ਹੈ।
ਔਜਲਾ ਸਾਹਿਬ ਦੀ ਤਾਨਾਸ਼ਾਹੀ ਸਰਕਾਰ ਕਿਆ ਕੀ ਬੂਥ ਕੈਪਚਰਿੰਗ ਹੋ ਸਕਦੀ ਹੈ?
ਸੇ ਸੁਣੀ ਦਾ ਨਹੀਂ, ਬੂਥ ਕੈਪਚਰਿੰਗ ਦੇਖੋ, ਅਸੀਂ ਤੇ ਜਿਹੜਾ ਜਿਹੜੀ ਸਾਨੂੰ ਮੁਸ਼ਕਲ ਲੱਗੀ, ਗੋਲੀ ਚੱਲੀ ਸੀ ਉਦਣ ਅਜਨਾਲੇ, ਮੈਂ ਉਹ ਸੰਦਰਭ ਵਿੱਚ ਕਿਹਾ ਸੀ ਕਿ ਸਾਨੂੰ ਇੱਥੇ ਪੁਖਤਾ ਪ੍ਰਬੰਧ ਕੀਤੇ ਜਾਣ। Thank you.